ABP Sanjha, ਤੁਹਾਨੂੰ ਰੱਖੇ ਅੱਗੇ।
ਸਿਟੀ ਬਿਊਟੀਫੁਲ ਨੂੰ ਮਿਲ ਗਿਆ ਹੈ ਨਵਾਂ Mayor. Chandigarh ਨਗਰ ਨਿਗਮ ਦੀ Mayor ਲਈ ਕਾਂਗਰਸ ਉਮੀਦਵਾਰ ਪੂਨਮ ਸ਼ਰਮਾ ਨੇ ਕੁਝ ਇਸ ਅੰਦਾਜ਼ ਵਿੱਚ ਆਪਣੀ ਜਿੱਤ ਮੀਡੀਆ ਸਾਹਮਣੇ ਪ੍ਰਦਰਸ਼ਿਤ ਕੀਤੀ। ਪੂਨਮ ਸ਼ਰਮਾ ਦੇ ਹੱਕ ਵਿੱਚ 17 ਵੋਟਾਂ ਪਈਆਂ, ਜਦਕਿ ਬੀਜੇਪੀ ਉਮੀਦਵਾਰ ਹੀਰਾ ਨੇਗੀ ਨੂੰ 15 ਵੋਟਾਂ ਮਿਲੀਆਂ। ਹਾਊਸ ਵਿੱਚ ਜਿਵੇਂ ਹੀ ਨਤੀਜਿਆਂ ਦਾ ਐਲਾਨ ਹੋਇਆ, ਕਾਂਗਰਸੀ ਕਾਉਂਸਲਰਾਂ ਨੇ ਜਿੱਤ ਦਾ ਨਿਸ਼ਾਨ ਬਣਾਇਆ। ਪੂਰੀ ਕਾਰਵਾਈ ਦੌਰਾਨ Chandigarh ਦੀ ਸਾਂਸਦ ਕਿਰਨ ਖੇਰ ਹਾਊਸ 'ਚ ਮੌਜੂਦ ਰਹੀ। Chandigarh ਤੋਂ ਸਾਬਕਾ ਸਾਂਸਦ ਪਵਨ ਬੰਸਲ ਨੇ ਕਿਹਾ ਕਿ ਬੀਜੇਪੀ ਦੀ ਫੋਕੀ ਲਹਿਰ ਦੀ ਅਸਲੀਅਤ ਸਾਹਮਣੇ ਆ ਗਈ ਹੈ।
ਜਿਹੜੇ ਸਾਡੇ ਕਾਉਂਸਲਰਸ ਨੇ ਉਹ ਤੇ ਜਿਹੜੇ ਹੋਰਾਂ ਨੇ ਵੋਟ ਕਾਂਗਰਸ ਨੂੰ ਪਾਈ ਹੈ ਪੂਨਮ ਸ਼ਰਮਾ ਨੂੰ, ਉਹ ਇਸ ਦੇ ਵਧਾਈ ਦੇ ਪਾਤਰ ਨੇ। ਪਿਛਲੇ ਸਾਲ ਦੀ ਉਹਨਾਂ ਦੇ ਜੋ ਬੀਜੇਪੀ ਦੀ ਜਿੱਤ ਹੋਈ ਕੇਂਦਰ ਤੇ, ਉਸ ਤੋਂ ਬਾਅਦ ਉਹਨਾਂ ਨੇ ਜੋ ਗੈਰ ਨੈਤਿਕ ਕੰਮ ਕਰਨੇ ਸ਼ੁਰੂ ਕੀਤੇ ਕਿ ਤਿੰਨ ਲੋਕਾਂ ਨੂੰ ਵੀ ਤੋੜ ਲਿੱਤਾ ਇੱਥੇ। ਇਹ ਨਹੀਂ ਕੀਤਾ ਉਹਨਾਂ ਨੇ ਕਿ ਉਹ ਰਿਜ਼ਾਈਨ ਕਰਨ ਅਤੇ ਇਲੈਕਸ਼ਨ ਲੜਨ, ਆਪਣੇ ਵਿੱਚ ਰਲਾਇਆ। ਉਸ ਦੇ ਬਾਵਜੂਦ ਵੀ ਸਾਡੀ ਬਹੁਤ ਸ਼ਾਨਦਾਰ ਜਿੱਤ ਹੋਈ ਹੈ। 17 ਵੋਟਾਂ ਤਾਂ ਕਲੀਅਰ ਆਈਆਂ ਨੇ, ਤਿੰਨ ਵੋਟਾਂ ਜਿਹੜੀਆਂ ਇਨਵੈਲਿਡ ਵੀ ਹੋ ਗਈਆਂ, ਉਹ ਵੀ ਸ਼ਾਇਦ ਸੀਗੀਆਂ, ਉਹਨਾਂ ਦਾ ਹਾਲੇ ਮੈਨੂੰ ਪਤਾ ਨਹੀਂ। ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਭਾਰਤੀ ਜਨਤਾ ਪਾਰਟੀ ਦੇ ਆਪਣੇ ਲੋਕ ਵੀ ਸ਼ਾਇਦ ਉਹਨਾਂ ਦੇ ਨਾਲ ਨਹੀਂ ਹਨ।
ਸੀਨੀਅਰ ਡਿਪਟੀ Mayor ਬੀਜੇਪੀ ਦੇ ਰਾਜੇਸ਼ ਗੁਪਤਾ ਚੁਣੇ ਗਏ ਨੇ। ਉਹਨਾਂ ਕਾਂਗਰਸ ਦੇ ਸਤੀਸ਼ ਕੈਂਥ ਨੂੰ ਹਰਾਇਆ। ਡਿਪਟੀ Mayor ਦੇ ਅਹੁਦੇ ਲਈ ਕਾਂਗਰਸ ਦੇ ਗੁਰਬਖਸ਼ ਰਾਵਤ ਚੁਣੇ ਗਏ। ਉਹਨਾਂ ਬੀਜੇਪੀ ਦੇ ਦੇਵੇਸ਼ ਮੌਦਗਿਲ ਨੂੰ ਹਰਾਇਆ।
ABP Sanjha, ਤੁਹਾਨੂੰ ਰੱਖੇ ਅੱਗੇ।